ਬਾਈ, ਇੱਕ ਵਾਰੀ ਆਪਾਂ HIV ਬਾਰੇ ਗੱਲ ਕਰਨ ਲਈ, ਹਨਾ, ਉਹਦੇ ਬਾਈ ਪੋਸਟ ਪਾਈ ਸੀ, ਉਦੋਂ ਮਗਰੋਂ ਗੱਲ ਮੇਰੇ ਦਿਮਾਗ ਚੋਂ ਨਿਕਲ ਗਈ। HIV ਦਾ ਮਤਲਬ ਹੁੰਦਾ, ਇਹਦੀ ਫੁੱਲ ਫਾਰਮ ਆ ਹਿਊਮਨ ਇਮਿਊਨੋ ਡੈਫੀਸ਼ੀਐਂਸੀ ਵਾਇਰਸ, ਤੇ ਏਡਜ਼ ਦੀ ਫੁੱਲ ਫਾਰਮ ਆ, ਦੇਖੋ, ਪਹਿਲਾਂ HIV virus ਹੁੰਦਾ, ਇਹਦੇ ਤੋਂ ਏਡਜ਼ ਬਣ ਜਾਂਦਾ, ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰਮ। ਇਹਦਾ ਮਤਲਬ ਇਹ ਹੈ ਕਿ ਜਿਹੜਾ ਏਡਜ਼ ਵਾਲਾ HIV ਦਾ ਵਾਇਰਸ ਆ, ਇਹ ਸਰੀਰ ਦੇ ਵਿੱਚ ਆ ਕੇ ਬੰਦੇ ਦੀ ਹੋਰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਕਪੈਸਿਟੀ ਹੁੰਦੀ ਆ, ਉਹਨੂੰ ਖਤਮ ਕਰ ਦਿੰਦਾ। ਮਤਲਬ ਕਿ ਜੇ ਕਿਸੇ ਨੂੰ ਪੀਲੀਆ ਹੋ ਗਿਆ, ਉਹਨੇ ਪੀਲੀਏ ਨਾਲ ਮਰ ਜਾਣਾ। ਕਿਸੇ ਨੂੰ ਨਮੂਨੀਆ ਹੋ ਗਿਆ, ਉਹਨੇ ਨਮੂਨੀਏ ਨਾਲ ਹੀ ਮਰ ਜਾਣਾ। ਮਤਲਬ ਕਿ ਸਰੀਰ ਇਹਨਾਂ ਦੇ ਨਾਲ ਲੜਨ ਦੀ ਆਪਦੀ ਤਾਕਤ ਖੋ ਦਿੰਦਾ। ਖੈਰ, ਹੁਣ ਤਾਂ ਟਰੀਟਮੈਂਟ ਬੜਾ ਵਧੀਆ ਆ ਗਿਆ, ਜੇ ਬੰਦਾ ਆਪਦੀਆਂ ਮਾੜੀਆਂ ਆਦਤਾਂ ਛੱਡ ਦੇ, ਕਿਉਂਕਿ ਇਹ ਸਭ ਤੋਂ ਜ਼ਿਆਦਾ ਹੋ ਅਮਲੀਆਂ ਨੂੰ ਹੀ ਰਿਹਾ ਜਿਹੜੇ ਨਸ਼ਾ ਕਰਦੇ ਆ, ਤੇ ਉਹ ਦਵਾਈ ਬੰਦਾ ਲਈ ਜਾਵੇ ਤੇ ਤਕਰੀਬਨ ਤਕਰੀਬਨ ਕਿਸੇ ਆਮ ਨਾਰਮਲ ਬੰਦੇ ਜਿੰਨੀ ਜ਼ਿੰਦਗੀ ਉਹ ਬੰਦਾ ਜਿਉਂ ਜਾਂਦਾ। ਜਿਹੜੇ ਟਾਈਮਾਂ ਦੇ ਵਿੱਚ ਬਾਈ ਜਸੂਸ ਵਿਜੇ ਵਰਗਿਆਂ ਨੇ, ਹਨਾ, HIV ਬਾਰੇ ਲੋਕਾਂ ਨੂੰ ਐਜੂਕੇਟ ਕਰਨ ਦੇ ਲਈ ਸੀਰੀਜ਼ ਬਣਾਤੀ, DD national ਤੇ ਆਉਂਦੀ ਹੁੰਦੀ ਸੀ ਇਹ ਸ਼ਨੀਵਾਰ ਨੂੰ, ਪਤਾ ਨਹੀਂ ਸ਼ਾਇਦ ਐਤਵਾਰ ਨੂੰ 9, 9:30 ਵਜੇ। ਉਦੋਂ ਤਾਂ ਬਿਮਾਰੀ ਹੈ ਹੀ ਨਹੀਂ ਸੀ, ਇਹ ਕੁਛ ਵੀ ਨਹੀਂ ਸੀ, ਕਿਉਂਕਿ ਅੱਗੇ ਇਸ ਬਿਮਾਰੀ ਨੂੰ ਟਰੱਕ ਡਰਾਈਵਰਾਂ ਨਾਲ ਰਿਲੇਟ ਕਰਕੇ ਦੇਖਿਆ ਜਾਂਦਾ ਸੀ, ਜਿਹੜੇ ਸੋਨਾਗਾਚੀ ਐਰਾ ਵਗੈਰਾ ਬੰਗਾਲ ਜਾਂਦੇ ਸੀ, ਹਨਾ, ਰੈੱਡ ਲਾਈਟ ਏਰੀਆਜ਼ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਸੀਗਾ। ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਵੀ ਇੱਕ ਟਾਈਮ ਉਹ ਵੀ ਆਉਣਾ ਜਦੋਂ ਇਹਨੇ ਨਾ ਇੱਕ ਐਪੀਡੈਮਿਕ ਬਣ ਕੇ ਖਿਲਰਨਾ। ਇਹ ਇੱਕ ਮਹਾਮਾਰੀ ਦਾ ਰੂਪ ਧਾਰ ਚੁੱਕੀ ਹੈ ਇਹ ਬਿਮਾਰੀ, ਤੇ ਇਹ ਬਿਮਾਰੀ ਫੈਲਣ ਦੀ ਸਭ ਤੋਂ ਵੱਡੀ ਜਿਹੜੀ ਇਹਦੀ ਜ਼ਿੰਮੇਦਾਰ ਆ, ਉਹ ਆਪਣੀ ਖੱਚ ਸਰਕਾਰ ਆ। ਇਹ ਸਭ ਸਾਰਿਆਂ ਨੂੰ ਪਤਾ, ਹਨਾ, ਵੀ ਬਈ ਜਿਹੜਾ ਨਸ਼ਾ ਦੁਨੀਆ ਤੇ ਆ ਗਿਆ ਜਾਂ ਕੋਈ ਵੀ ਚੀਜ਼ ਆ ਗਈ, ਉਹ ਵੀ ਕਦੇ ਬੰਦ ਹੋਈ ਆ? ਫੀਮ ਬੰਦ ਹੋ ਗਈ? ਚਲੋ, ਅੱਜ ਕੱਲ੍ਹ ਦਾ ਟਾਈਮ ਸਟਰੀਮਿੰਗ ਦਾ ਆ ਗਿਆ। ਜਦੋਂ ਅੱਗੇ ਸੀਡੀਆਂ ਹੁੰਦੀਆਂ ਸੀਗੀਆਂ, ਕਿੰਨੇ ਕੰਪਨੀਆਂ ਛਾਪੇ ਛੂਪੇ ਮਰਾਉਂਦੀਆਂ, ਨਕਲੀ ਜਿਹੜੀਆਂ DVD ਸੀਡੀਆਂ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਨਸ਼ੇ ਨੇ ਬੰਦ ਨਹੀਂ ਹੋਣਾ। ਅਮਰੀਕਾ ਨੇ ਜਿਵੇਂ 2001 ਦੇ ਵਿੱਚ ਇਹਨਾਂ ਦੇ 11 ਸਤੰਬਰ ਨੂੰ ਟਵਿਨ ਟਾਵਰ ਦੇ ਵਿੱਚ ਜਹਾਜ਼ ਵੱਜੇ ਸੀ, ਉਦੋਂ ਬਾਅਦ ਵਾਰ ਔਨ ਟੈਰਰ ਸ਼ੁਰੂ ਕੀਤੀ ਸੀ। ਤੇ ਜਿਹੜੀ ਇਹਨਾਂ ਨੇ ਉਦੋਂ ਪਹਿਲਾਂ ਵਾਰ ਔਨ ਡਰੱਗ ਸ਼ੁਰੂ ਕੀਤੀ ਸੀ, ਉਹਦਾ ਕੀ ਹਸ਼ਰ ਹੋਇਆ ਆਪਾਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਪਹਿਲਾਂ ਉਹਨਾਂ ਨੇ ਨਸ਼ੇ ਨੂੰ ਇੱਕ ਦੁਸ਼ਮਣ ਵਜੋਂ ਦੇਖ ਕੇ ਉੱਤੇ ਜੰਗ ਛੇੜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਇੱਕ ਬਿਮਾਰੀ ਮੰਨ ਕੇ ਇਹਦਾ ਟਰੀਟਮੈਂਟ ਕਰਨ ਬਾਰੇ ਸੋਚਿਆ। ਇਹਨਾਂ ਨੇ ਇਹ ਨਹੀਂ ਦੇਖਿਆ, ਪੱਛਮੀ ਮੁਲਕਾਂ ਦੇ ਵਿੱਚ ਨਾ ਇੱਕ ਪਾਰਟੀਕੂਲਰ ਥਾਵਾਂ ਬਣੀਆਂ ਹੋਈਆਂ, ਉਹਨਾਂ ਨੂੰ ਤਾਂ ਐਜੂਕੇਟ ਕਰਦੇ ਆ ਯਾਰ ਵੀ ਨਸ਼ਾ ਕਿਵੇਂ ਕਰਨਾ ਸਹੀ ਤਰੀਕੇ ਦੇ ਨਾਲ, ਜਾਂ ਜੇ ਬੰਦਾ ਬਲੈਕ ਆਊਟ ਹੋ ਗਿਆ, ਓਵਰਡੋਜ਼ ਹੋ ਗਿਆ, ਉਹਦਾ ਟਰੀਟਮੈਂਟ ਕਿਵੇਂ ਕਰਨਾ।
ਇਹਨਾਂ ਨੇ ਪੰਜਾਬ ਦੇ ਵਿੱਚ ਨਾ ਡਾਕਟਰਾਂ ਤੇ ਜਿਹੜੇ ਮੈਡੀਕਲ ਵਾਲੇ ਹੁੰਦੇ ਸੀ, ਇਹਨਾਂ ਤੇ ਸ਼ਿਕੰਜਾ ਕੱਸਤਾ ਵੀ ਤੁਸੀਂ ਕਿਸੇ ਨੂੰ ਸਿਰਿੰਜ ਨਹੀਂ ਦੇਣੀ। ਉਹਨੇ ਸਰਿੰਜਾਂ ਦੇਣਾ ਉਹਨਾਂ ਨੇ ਬੰਦ ਕਰਤੀਆਂ ਤੇ ਅਗਾਂਹ ਬਈ ਜਿਨ੍ਹਾਂ ਨੇ ਨਸ਼ਾ ਕਰਨਾ ਹਨਾ, ਉਹਨਾਂ ਨੇ ਤਾਂ ਕਰਨਾ ਹੀ ਆ। ਉਹ ਫਿਰ ਜਿਹੜੀ ਇੱਕ ਸਿਰਿੰਜ ਮਿਲਦੀ ਸੀ, ਉਹਦੇ ਨਾਲ ਕੋਈ 8-8, 9-9, 10-10 ਬੰਦੇ ਟੀਕਾ ਲਾਉਂਦੇ ਸੀ। ਤੁਸੀਂ ਆਪੇ ਹਿਸਾਬ ਲਾ ਲਓ ਵੀ ਬਈ ਇਹਦਾ ਅੱਗੇ ਜਾ ਕੇ ਨਤੀਜਾ ਕੀ ਨਿਕਲਣਾ ਸੀਗਾ। ਕਿਸੇ ਇੱਕ ਨੂੰ HIV ਹੈਗੀ ਸੀ, ਉਹਦੇ ਤੋਂ ਬਿਮਾਰੀ ਅੱਗੇ ਫੈਲਦੀ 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 ਅੱਜ ਇਸ ਥਾਂ 'ਤੇ ਪਹੁੰਚ ਗਈ ਹੈ। ਬਾਈ, ਮੈਂ ਇੱਕ ਵਾਰੀ ਕਿਸੇ ਸੈਂਟਰ ਦੇ ਵਿੱਚ ਗਿਆ, ਉੱਥੇ 60 ਜਣਿਆਂ ਦੀ ਕਾਊਂਟਿੰਗ ਪੈਂਟਾਂ ਦੀ, ਉਹਦੇ 'ਚੋਂ 45 ਬੰਦੇ ਇੱਕ ਹੀ ਪਰਟੀਕੂਲਰ ਥਾਂ ਦੇ ਸੀ, ਜਿਹਨੂੰ ਕੋਟਕਪੂਰੇ ਟਿੱਬਾ ਕਹਿ ਦਿੰਦੇ ਆ ਹਨਾ, ਜਿੱਥੋਂ ਨਸ਼ਾ ਮਿਲਦਾ। ਉਹਨਾਂ 45 ਬੰਦਿਆਂ ਦੇ ਵਿੱਚੋਂ 40 ਨੂੰ HIV। ਤੁਸੀਂ ਹਿਸਾਬ ਲਾ ਲਓ ਇਹ ਗੱਲ ਕਿੱਥੇ ਗਈ। ਉਹਨਾਂ 40 ਨੇ ਆਪਦੇ ਘਰੇ ਵੀ ਉਹ ਬਿਮਾਰੀ ਫੈਲਾਈ ਹੋਣੀ ਆ ਤੇ ਉਦੋਂ ਬਾਅਦ ਉਹ ਬੰਦੇ ਤੇ ਬੁੜੀਆਂ ਪਾਸੇ ਆਸੇ ਬਿਮਾਰੀ ਫੈਲਾਉਣਗੀਆਂ। ਆਪਾਂ ਨੂੰ ਵੀ ਪਤਾ ਉਹ ਬੰਦੇ ਕਿਹੋ ਜਿਹੇ ਆ ਤੇ ਬੁੜੀਆਂ ਕਿਹੋ ਜਿਹੀਆਂ। ਇੱਕ ਈਸਟ ਅਫਰੀਕਾ ਦਾ ਇੱਕ ਮੁਲਕ ਆ ਮਲਾਵੀ, ਉੱਥੇ ਇੱਕ ਬੰਦਾ ਗ੍ਰਿਫਤਾਰ ਕੀਤਾ ਸੀ ਜਿਹਦਾ ਨਾਂ ਸੀਗਾ ਐਰਿਕ ਨੋਵਾ। ਉਹਨੇ ਬਾਈ ਜੀ ਜਦੋਂ ਉਹਨੂੰ ਰਿਪੋਰਟ ਦੇ ਵਿੱਚ ਆ ਗਿਆ ਹਨਾ ਵੀ ਉਹਨੂੰ HIV ਹੋਈ ਵੀ ਆ, ਤਾਂ ਉਹ ਬੰਦੇ ਨੇ ਖਿਝ ਦੇ ਵਿੱਚ ਆ ਕੇ ਜਦੋਂ ਗ੍ਰਿਫਤਾਰ ਹੋਇਆ, ਉਹਨੇ ਡਿਸਕਲੋਜ਼ ਕੀਤਾ ਵੀ ਉਹ 104 ਕੁੜੀਆਂ ਨੂੰ HIV ਕਰ ਚੁੱਕਿਆ। ਯਾਰ ਹੋਰ ਤਾਂ ਛੱਡੋ ਯਾਰ ਹਨਾ, ਚੱਲ ਜਿਹੜੇ ਖੱਚ ਅਮਲੀ ਹੈਗੇ ਆ ਇਹਨਾਂ ਨੂੰ ਤਾਂ ਛੱਡੋ, ਜਿਹੜੇ ਸੈਂਟਰਾਂ ਦੇ ਵਿੱਚ ਬਾਈ MD ਬਣੀ ਬੈਠੇ ਆ, ਇਹਨਾਂ ਚੋਂ ਬਹੁਤਿਆਂ ਨੂੰ HIV ਹੈਗੀ ਆ। ਇੱਕ ਪਿੱਛੇ ਜਿਹੇ ਮਰਿਆ ਬਾਬਾ ਮਸ਼ਹੂਰ ਸੈਂਟਰ ਦਾ ਮਾਲਕ ਸੀਗਾ, ਉਹ ਵੀ HIV ਨਾਲ ਹੀ ਮਰਿਆ। ਇਹ ਯਾਰ ਉਹ ਬੰਦੇ ਆ ਜਿਨ੍ਹਾਂ ਨੇ ਨਾ 50-50 ਰੁਪਈਏ ਮੰਗ ਕੇ ਤਿੰਨਾਂ ਚਾਰਾਂ ਜਣਿਆਂ ਤੋਂ 200-200 ਰੁਪਈਆ ਕਰਕੇ ਨਸ਼ਾ ਕੀਤਾ ਸੀ। ਸੈਂਟਰ ਖੋਲ੍ਹ ਕੇ ਇਹਨਾਂ ਦੇ ਕੋਲੇ ਪੈਸਾ ਧੇਲਾ ਆ ਗਿਆ, ਚੰਗੇ ਫੋਨ ਆ, ਚੰਗੀਆਂ ਗੱਡੀਆਂ, ਲੀੜਾ ਲੱਤਾ ਚੰਗਾ ਪਾਇਆ ਹਨਾ, ਕੁੜੀਆਂ ਭਰਮਾ ਲੈਂਦੇ ਆ। ਮੇਰੇ ਦੇਖਣ ਦੇਖਣ 'ਚ ਇੱਕ ਬੰਦਾ 13-14 ਕੁੜੀਆਂ ਨਾਲ ਗੱਲਬਾਤ ਕਰਦਾ ਸੀ। ਤੁਸੀਂ ਦੇਖੋ ਵੀ ਅੱਗੇ ਜਾ ਕੇ, ਚੱਲ ਪਹਿਲੀ ਗੱਲ ਤਾਂ ਉਹਨੇ ਕਿਸੇ ਨਾਲ ਵਿਆਹ ਕਰਾਉਣਾ ਨਹੀਂ, ਜੇ ਕਰਾਇਆ ਇੱਕ ਨਾਲ ਹੀ ਕਰਾਊਗਾ। ਉਹ ਜਿਹੜੀਆਂ 12-13 ਕੁੜੀਆਂ ਕਿਸੇ ਦੇ ਘਰੇ ਜਾਣੀਆਂ ਹਨਾ ਵਿਆਹ ਕੇ, ਉਹਨਾਂ ਨੇ ਆਪਦੇ ਘਰ ਵਾਲਿਆਂ ਨੂੰ ਇਹ ਬਿਮਾਰੀ ਦੇਣੀ ਆ। ਤੇ ਜਦੋਂ ਕਿਤੇ ਉਹ ਕੰਪਲੀਕੇਸ਼ਨਸ ਵੱਧ ਗਈਆਂ ਤੇ ਉਹਨਾਂ ਨੇ ਆਪਦੇ ਟੈਸਟ ਕਰਾਏ ਤੇ HIV ਨਿਕਲ ਆਈ, ਤਾਂ ਕਿਸੇ ਨੇ ਕੁੜੀ ਨੂੰ ਨਹੀਂ ਉਦੋਂ ਕਹਿਣਾ ਕੀ, ਉਹਦੇ ਬਾਰੇ ਸੋਚਣਾ ਵੀ ਨਹੀਂ ਵੀ ਕੁੜੀ ਤੋਂ ਮੁੰਡੇ ਨੂੰ ਹੋਈ ਹੋਊਗੀ। ਸਾਰਿਆਂ ਨੇ ਇਹ ਤੇ ਮੁੰਡੇ ਤੇ ਉਂਗਲ ਉਠਾਉਣੀ ਆ ਵੀ ਬਈ ਹਾਂ, ਤੇਰੀ ਵਜ੍ਹਾ ਕਰਕੇ ਕੁੜੀ ਨੂੰ HIV ਹੋਈ ਆ, ਤੇ ਉਸ ਬੰਦੇ ਨੂੰ ਪਤਾ ਵੀ ਨਹੀਂ ਹੋਣਾ, ਚਿੱਤ ਚੇਤੇ ਵੀ ਨਹੀਂ ਹੋਣਾ ਵੀ ਯਾਰ ਮੇਰੇ ਨਾਲ ਆਹ ਗੱਲ ਬਣ ਗਈ। ਅੱਗੇ ਯਾਰ ਜਦੋਂ ਕੋਈ ਕੁੜੀ ਵਾਲਾ ਪੁੱਛਗਿੱਛ ਕਰਦਾ ਫਿਰਦਾ ਹੁੰਦਾ ਨਾ ਵੀ ਸਾਨੂੰ ਫਲਾਣੇ ਥਾਂ ਦੱਸ ਪਈ ਆ, ਆਹ ਮੁੰਡੇ ਕੋਲੇ ਜ਼ਮੀਨ ਕਿੰਨੀ ਆ ਜਾਂ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ, ਉਦੋਂ ਮੇਰੀ ਸੋਚ ਹੁੰਦੀ ਸੀ ਯਾਰ ਇਹ ਕਿੱਡੇ ਬੇਵਕੂਫ ਆ, ਇਹਨਾਂ ਨੂੰ ਅਕਲ ਹੀ ਹੈ ਨਹੀਂ। ਯਾਰ ਤੁਸੀਂ ਸਿੱਧਾ ਤਹਿਸੀਲ, ਜਿਹੜੀ ਸਬ ਤਹਿਸੀਲ ਹੁੰਦੀ ਆ, ਉੱਥੇ ਜਾਓ। ਪਹਿਲਾਂ 10 ਰੁਪਈਏ ਲੱਗਦੇ ਹੁੰਦੇ ਸੀ, ਹੁਣ 25 ਰੁਪਈਏ ਲੱਗਦੇ ਆ ਹਨਾ। ਉਹ ਹਰਾ ਜਿਹਾ ਕਾਗਜ਼ ਜਿਹਨੂੰ ਜਮ੍ਹਾਂਬੰਦੀ ਕਹਿੰਦੇ ਆ, ਉਹ ਕੱਢ ਕੇ ਮੂਹਰੇ ਧਰ ਦਿੰਦੇ ਆ, ਸਾਰਾ ਕੁਛ ਸਾਫ਼ ਹੋ ਜਾਂਦਾ ਵੀ ਕਿੰਨੀ ਜ਼ਮੀਨ ਆ। ਐਵੇਂ ਲੋਕਾਂ ਨੂੰ ਪੁੱਛਦੇ ਫਿਰਦੇ ਆ। ਤੇ 250-300 ਰੁਪਈਆ ਬਾਈ ਯੂਰੀਨ ਟੈਸਟ ਦਾ ਲੱਗਦਾ ਜਿਹਤੇ ਪਤਾ ਲੱਗ ਜਾਂਦਾ ਵੀ ਬੰਦਾ ਨਸ਼ਾ ਕਰਦਾ ਕਿ ਨਹੀਂ ਕਰਦਾ ਹਨਾ। ਤੇ ਪਰ ਅੱਜ ਦੀ ਡੇਟ ਤੇ ਮੇਰੀ ਸੋਚ ਇਹ ਬਣ ਗਈ ਆ, ਪਹਿਲੀ ਗੱਲ ਤਾਂ ਇਹ ਆ ਬਈ ਵੀ ਬਾਹਰ ਰਿਲੇਸ਼ਨ ਸੰਬੰਧ ਬਣਾਉਣ ਦਾ ਫਾਇਦਾ ਕੋਈ ਨਹੀਂ, ਤੁਹਾਨੂੰ ਨਹੀਂ ਪਤਾ ਕੌਣ ਕਿਹੜੀ ਬਿਮਾਰੀ ਚੱਕੀ ਫਿਰਦਾ, ਠੀਕ ਆ। ਤੇ ਦੂਜੀ ਗੱਲ ਇਹ ਆ ਵੀ ਹੁਣ ਚਾਹੇ ਮੁੰਡੇ ਵਾਲੇ ਹੋਣ ਚਾਹੇ ਕੁੜੀ ਵਾਲੇ, ਇਹ ਬਿਮਾਰੀ ਇੰਨੀ ਜ਼ਿਆਦਾ ਵਧੀ ਵੀ ਆ, ਦੋਹਾਂ ਧਿਰਾਂ ਨੂੰ ਹੀ ਚਾਹੀਦਾ ਮਤਲਬ ਕਿ ਬਾਕੀ ਸਾਰੇ ਕੰਮ ਬਾਅਦ 'ਚ ਆ, ਮੁੰਡੇ ਤੇ ਕੁੜੀ ਦਾ ਬਲੱਡ ਟੈਸਟ ਹੋਵੇ ਇਹ ਦੇਖਣ ਵਾਸਤੇ ਯਾਰ ਐਵੇਂ ਕੋਈ ਉਮਰ ਭਰ ਦਾ ਦੁੱਖ ਦੇਣ ਵਾਲੀ ਬਿਮਾਰੀ ਤਾਂ ਹੈ ਨਹੀਂ ਦੋਵਾਂ 'ਚੋਂ ਕਿਸੇ ਨੂੰ। ਇਹਦੇ 'ਚ ਨਾ ਕੋਈ ਗੁੱਸੇ ਹੋਣ ਵਾਲੀ ਜਾਂ ਸ਼ਰਮ ਵਾਲੀ ਗੱਲ ਨਹੀਂ ਗੀ, ਇਹ ਗੱਲ ਵਾਕਿਆ ਹੀ ਯਾਰ ਮੇਰੀਆਂ ਅੱਖਾਂ ਦੇ ਦੇਖਣ ਦੀ ਗੱਲ ਆ। ਜਿਵੇਂ ਜ਼ੁਕਾਮ ਹੁੰਦਾ ਨਾ ਠੰਡ ਦੇ ਵਿੱਚ ਲੋਕਾਂ ਨੂੰ, ਇਹ ਬਿਮਾਰੀ ਇਸ ਤਰੀਕੇ ਨਾਲ ਵਧੀ ਵੀ ਆ। ਮੇਰੇ ਭਰਾ, ਸਾਰੇ ਜਣੇ ਇਹ ਤੋਂ ਬਚ ਕੇ ਚੱਲੋ। ਤੁਹਾਨੂੰ ਵੀ ਪਤਾ ਵੀ ਇਹਦਾ ਇਲਾਜ ਕੋਈ ਨਹੀਂ, ਇਹਦਾ ਇਲਾਜ ਹੀ ਕੋਈ ਨਹੀਂ। ਸਾਰੀ ਉਮਰ ਦਾ ਇਹ ਬੰਦੇ ਨੂੰ ਦੁੱਖ ਬਣ ਜਾਂਦਾ ਵੀ ਯਾਰ ਵੀ ਨਿੱਕੀ ਜਿਹੀ ਗਲਤੀ ਸੀਗੀ, ਉਹਦੀ ਸਜ਼ਾ ਅੱਜ ਤੱਕ ਭੁਗਤੀ ਜਾਂਦੇ ਆ। ਸੈਂਟਰਾਂ ਵਾਲੇ ਖੱਚ ਇੰਨੇ ਇੰਨੇ ਪੈਸੇ ਲੈਂਦੇ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਗਾ ਵੀ ਜਿਹੜਾ ਇਹਨਾਂ ਦੇ ਕੋਲੇ ਪੇਸ਼ੈਂਟ ਆਉਂਦਾ, ਸਭ ਤੋਂ ਪਹਿਲਾ ਕੰਮ ਹੋਵੇ ਵੀ ਉਹਦਾ ਬਲੱਡ ਟੈਸਟ ਹੋਵੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਹੈ ਨਾ ਇਸ ਬੰਦੇ ਨੂੰ ਬਿਮਾਰੀ ਕੀ ਆ। ਟੀਬੀ ਵੀ ਦੇਖੋ, ਮੈਂ ਸੁਣਿਆ ਵੀ ਦੋ ਤਰ੍ਹਾਂ ਦੀ ਹੁੰਦੀ ਆ ਨਾ, ਵੀ ਇੱਕ ਤਾਂ ਜਿਹੜੀ ਕਿਸੇ ਨੂੰ ਨਹੀਂ ਹੁੰਦੀ, ਇਨਫੈਕਸ਼ੀਅਸ ਡਿਜ਼ੀਜ਼ ਹੈ ਨਹੀਂ, ਇੱਕ ਜਿਹੜੀ ਸਾਹ ਨਾਲ ਵੀ ਹੋ ਜਾਂਦੀ ਆ। ਤੇ ਯਾਰ ਇਹ ਟੀਬੀ ਵਾਲੇ ਬੰਦੇ ਹਨਾ, ਉਹ ਉਸੇ ਉਹਨਾਂ ਗੱਦਿਆਂ ਤੇ, ਜਿਹੜੇ ਭੋਗਾਂ ਵਾਲੇ ਗੱਦੇ ਹੁੰਦੇ ਆ, ਨਿੱਕੇ ਜਿਹੇ ਥਾਂ ਦੇ ਵਿੱਚ 50-50, 60-60 ਤਾੜੇ ਵੇ ਹੁੰਦੇ ਆ ਹਨਾ, ਉੱਥੇ ਸਿੱਟੀ ਜਾਂਦੇ ਆ ਲਿਜਾ ਕੇ ਬੰਦਿਆਂ ਨੂੰ। ਇੱਕ ਜੀਰੇ ਦਾ ਬੜਾ ਮਸ਼ਹੂਰ ਸੈਂਟਰ ਆ, ਉਹ ਲਾਇਸੈਂਸ ਵਾਲਾ ਸੈਂਟਰ ਆ, ਤੇ ਉਹ ਐਡਾ ਉਹਦਾ MD ਖੱਚ ਬੰਦਾ, ਉਹਨੇ ਇਹ ਨਹੀਂ ਸੋਚਣਾ ਗਾ ਯਾਰ ਵੀ ਜਿਹੜੇ ਇਹ ਪੇਸ਼ੈਂਟ ਆ ਹਨਾ, ਇਹ ਆਪਦੀ ਕਿਸੇ ਮਜਬੂਰੀ ਆ ਯਾਰ ਇਹਨਾਂ ਨੂੰ, ਇਹ ਮੇਰੇ ਕੋਲੇ ਤਾਂ ਆਏ ਆ। ਉਹਨੇ ਕਿਸੇ ਦੀ ਬੁੜੀ ਹੋਵੇ, ਕੁੜੀ ਹੋਵੇ, ਕਿਸੇ ਦੀ ਭੈਣ ਆ, ਉਹਨੇ ਇਹ ਸਮਝਣਾ ਹੀ ਨਹੀਂ ਯਾਰ ਇਹ ਜਿਹੜਾ ਮੇਰਾ ਸੈਂਟਰ ਆ, ਇਹ ਮੇਰੇ ਵਾਸਤੇ ਮੰਦਰ ਤੇ ਗੁਰਦੁਆਰੇ ਦੀ ਥਾਂ ਰੱਖਦਾ, ਮੈਨੂੰ ਭੁੱਖ ਨੰਗ ਨਾਲ ਘੁਲਦੇ ਨੂੰ ਰੋਟੀ ਪਾਤਾ ਇਹਨੇ। ਉਹਨੇ ਬਾਈ ਜੀ ਕੋਈ ਕਿਸੇ ਦੀ ਧੀ ਭੈਣ ਨਹੀਂ ਛੱਡਣੀ। ਇੱਕ ਹੋਰ ਆ ਕੋਟਕਪੂਰੇ ਦਾ ਖੱਚ, ਆਪਦਾ ਜਣੇ ਦਾ ਕੋਚ ਬਣਿਆ ਫਿਰਦਾ। ਲੋਕ ਆਪਦੀਆਂ ਹਨਾ ਨਿੱਕੀਆਂ ਨਿੱਕੀਆਂ ਬੱਚੀਆਂ ਵਿਚਾਰੀਆਂ ਉਹਦੇ ਥੱਲੇ, ਉਹਦੇ ਕੋਲੇ ਕੋਚਿੰਗ 'ਚ ਛੱਡਦੇ ਆ ਵੀ ਇਹ ਉਹਨਾਂ ਨੂੰ ਖੇਡਣਾ ਸਿਖਾਊਗਾ। ਯਾਰ ਉਹ ਉਹਨਾਂ ਨਿੱਕੀਆਂ ਨਿੱਕੀਆਂ ਜਵਾਕੜੀਆਂ ਨੂੰ ਲੈ ਕੇ ਹੋਟਲਾਂ ਦੇ ਵਿੱਚ ਤੁਰਿਆ ਫਿਰਦਾ। ਤੇ ਉਹ ਖੱਚ ਬੰਦੇ ਜਿਹੜੇ ਕਿਤੇ ਹੋਰ ਟਰੀਟਮੈਂਟ ਲੈਣ ਗਏ ਸੀਗੇ, ਉੱਥੇ ਉਹ 10 ਸਾਲ ਉਹਦੀ ਚਾਬੀ ਫੜ ਕੇ ਉਹਦਾ ਨਾ ਇਹ ਇੱਕ ਤਰੀਕੇ ਨਾਲ ਚੌਂਕੀਦਾਰ ਬਣ ਕੇ ਰਿਹਾ ਸੀ। ਗੱਲ ਕਰਾਂ ਮਾੜੇ ਤਾਂ ਅਮਲੀ ਆ, ਜਿਹੜੇ ਬੰਦਿਆਂ ਨੂੰ ਕੋਈ ਸਾਈਕਲ ਮੰਗਵਾਂ ਨਹੀਂ ਦਿੰਦਾ ਸੀ, ਉਹ ਸਾਲੇ ਨਾ ਤੁਸੀਂ ਆ ਫੋਰਚੂਨਰਾਂ ਤੇ ਚੜ੍ਹਾ ਤੇ।